ਤਾਰਾ।
ਥੋੜੀ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਲਕ ਮੈਟ ਤੋਂ ਤਲਕਿਆਂ ਦਾ ਜਾਨਵਰ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਈ ਵੀ ਮੱਝ ਪਕਾਊਗਾ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਤਿਹੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸੰਨ ਯਾਰ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਲਵਦੀਪ।
ਪਿੰਡ?
ਚਾਰ ਵਾਲੇ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਮੱਝ ਦੱਸੋ ਜੀ ਕਿਵੇਂ ਸੂਈ ਹੈ?
ਦੂਜੇ ਸੂਏ ਬਾਈ।
ਠੀਕ ਹੈ, ਬੱਚਾ ਕੀ?
ਬੱਚਾ ਨਾ ਕੀ ਹੈ ਜੀ ਮੇਰਾ।
ਮਗਰ ਕੱਟੀ ਆ।
ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਵੀਰੇ ਅੱਜ ਬਾਰ੍ਹਵਾਂ ਦਿਨ ਆ ਜੀ।
ਬਾਰ੍ਹਵਾਂ ਦਿਨ।
ਹਾਂ।
ਤੇ ਬੋਲਾ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਨੌ ਆਦਮੀ ਤਾਂ ਮਿਲ ਜੀ ਡੱਬੇ ਨਾਲ।
ਲੀਟਰ ਨਾਲ?
ਹਾਂ।
ਅੱਠ ਲੀਟਰ ਚਾਹੇ ਮਿਲ ਲੈ ਦੋ ਡੰਗ ਅਗਲਾ।
ਹਾਂ ਹਾਂ ਵੀਰੇ, ਠੰਡੀ ਸੀਲ ਇੰਨੀ ਆ, ਜਿੰਨੀ ਮਰਜ਼ੀ ਲਓ ਜੀ।
ਹਾਂਜੀ, ਕੋਈ ਧਾਰਾਂ ਦੇ ਠੀਕ ਹੈ ਜੀ।
ਲਓ ਜੀ,
ਦੂਜੇ ਦਿਨ ਲਓ।
ਆ ਲਓ ਜੀ।
ਠੀਕ ਆ, ਲਓ ਭਰਾ। ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਲੈ ਬੱਚੇ ਨੂੰ ਵੀ ਨਹੀਂ ਬਹਿ ਜਾਂਦੇ। ਲਓ ਜੀ।
ਤੋਰ ਦੋ ਭਰਾ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਅੱਠ ਲੀਟਰ ਬਾਈ ਕਹਿੰਦਾ ਮਿਣ ਕੇ ਦੁੱਧ ਲੈ ਜਾਓ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ, ਮਗਰ ਵੀ ਕਰਮਾਂ ਵਾਲੀ ਦੇ ਕੱਟੀ।
ਹਾਂ, ਇਹ ਡੱਬਾ ਲਾ ਲੈ ਬਈ।
ਠੀਕ ਆ, ਲੀਟਰ ਮਾਰ ਕੇ।
ਹਾਂਜੀ। ਹਾਂ ਹਾਂ ਵੀਰੇ।
ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ।
ਹਾਂ ਥੋੜੀ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਲਕ ਮੈਟ ਤੋਂ ਤਲਕਿਆਂ ਦਾ ਜਾਨਵਰ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ,
ਠੰਡੀ ਸੀਲ ਤਾਂ ਇੰਨੀ ਹੈ ਬਾਈ, ਐਂ ਹੀ ਬਹਿ ਜਾ।
ਠੀਕ ਆ, ਬਸ ਜੀ, ਬਸ ਬਸ, ਠੀਕ ਆ ਵੀਰੇ, ਬਸ ਠੀਕ ਆ।
ਲਓ ਜੀ, ਲਓ ਜੀ,
ਲਓ ਜੀ, ਜਿੱਥੇ ਮਰਜ਼ੀ ਬਾਈ ਕਹਿੰਦਾ ਧਾਰਾਂ ਮਾਰ ਲਓ।
ਲਓ ਜੀ,
ਠੀਕ ਹੈ ਜੀ।
ਲੈ ਬਈ,
ਲਓ ਜੀ, ਬਹੁਤ ਠੰਡੀ ਸੀਲ ਝੋਟੀ ਆ, ਤਾਜੀ ਸੂਈ ਵੀ ਆ।
ਲਓ ਜੀ, ਲਓ ਜੀ।
ਠੀਕ ਆ, ਬਸ ਬਾਈ, ਬਸ ਬਸ, ਚੱਲ ਮੋੜ ਇਹਨੂੰ। ਲਓ ਜੀ, ਲਓ ਜੀ, ਚੈੱਕ ਆ ਕਰਮਾਂ ਵਾਲੀ ਦਾ ਦੇਖ ਸਕਦੇ ਭਰਾ।
ਉਹ ਨਾ ਉਹ ਨਾ ਆ ਜਾਓ ਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਜੀ ਰੇਟ ਦੱਸ ਜਾਇਜ਼ ਚਾਚ।
ਰੇਟ ਜੀ ਇਹਦਾ ਪਝੱਤਰ ਹੈ ਜੀ।
ਪਚੱਤਰ ਹਜ਼ਾਰ ਮਾਨ ਤਾਨ ਪਚੱਤਰ ਹਜ਼ਾਰ ਦੇ ਦੋਗੇ।
ਹਾਂ, ਹਜ਼ਾਰ ਰੁਪਇਆ ਲਾਉਂਦਾ ਜੀ। ਹਾਂ ਬਈ,
ਪਚੱਤਰ ਹਜ਼ਾਰ ਦੀ ਭਰਾ ਮਿਲੂਗੀ ਮੱਝ, ਠੀਕ ਹੈ ਨਾ। ਚੈੱਕ ਕਰਾਂ ਥਾਂ ਤੋਂ ਬਹੁਤ।
ਇਹ ਬੰਦਾ ਡੱਬਾ ਲਾ ਲੇ, ਜਿਵੇਂ ਮਰਜ਼ੀ ਮਿਲ ਲੇ ਜੀ ਦੁੱਧ।
ਠੀਕ ਹੈ ਜੀ, ਠੀਕ।
ਹਾਂ,
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕੱਦ ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਇਹਦਾ ਮਾੜੇ ਪਾਸੇ ਜੀ ਬਹਿ ਜਾ ਜੀ।
ਠੀਕ ਹੈ ਜੀ, ਠੀਕ ਹੈ, ਜਿਵੇਂ ਮਰਜ਼ੀ ਠੰਡੀ ਸੀ ਰੱਖੋ।
ਹਾਂ, ਲਓ ਜੀ।
ਠੀਕ ਹੈ ਜੀ, ਠੀਕ ਹੈ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.